ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ ਕਰਨਾ ਵਿਚਾਰ ਜੇ ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ ਹਾਕਮ ਫਰੇਟ ਟਾਲਦਾ ਦੇਣਾ ਚਾਹੀਏ ਸਾਥ ਅੱਜ ਵਾਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਜਿਹੜਾ ਅਖਵਾਵੇ ਦੇਸ਼ ਦਾ ਦਿੱਤਾ ਮਿੱਟੀ ਰੋਲ ਹੈ ਮਰਨ ਵਰਤੀ ਉੱਤੇ ਆਖਰ ਆ ਬੈ ਗਿਆ ਹੀਰਾ ਅਨਮੋਲ ਹੈ ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆਂ ਸਾਨੂੰ ਇਹਦੇ ਨਾਲ ਦਾ ਦੇਣਾ ਚਾਹੀਏ ਸਾਥ ਅੱਜ ਵਾਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਦੇ ਵਿੱਚ ਪਾਵੇਂ ਹੋਣ ਗਲੇ ਨੇ ਲੱਕਾਂ ਤੇ ਹਜ਼ਾਰਾਂ ਦੀ ਮਸਲੇ ਨੇ ਸਾਝੇ ਜਾਣੋ ਸਾਰੀ ਅਸਾਂ ਦੇ ਭੁੱਲ ਜਾਈਏ ਕਾਰਾਂ ਦੀ ਪਾੜ ਕੇ ਰੱਖੋ ਤੇਰਾਜ ਕਰੀ ਚੱਲੀ ਏ ਸਾਨੂੰ ਪਤਾ ਚਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਦੇ ਵਿੱਚ ਹੁੰਦਾ ਬਾਲ ਵੀਰੋ ਬੋਲਨੇ ਦਨਾਵਾ ਦੇ ਔਕੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਦੀਪਰਾਵਾਂ ਦੇ ਸੜਕਾਂ ਦੇ ਉੱਤੇ ਰੋਲੇ ਆ ਕਿਸਾਨ ਹੈ ਦੇਸ਼ ਨੂੰ ਜੋ ਪਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਬੀ.ਡੀ.ਆ ਵਕਾਊ ਖਬਰਾਂ ਨੂੰ ਵੇਚਦਾ ਸਾਡੀ ਗੱਲ ਕਰੇ ਨਾ ਵੋਟਾਂ ਵੇਲੇ ਜਿਹੜੇ ਹੱਥ ਜੋੜ ਆਉਂਦੇ ਨੇ ਸਾਡੀ ਹਾਮੀ ਭਰੇ ਨਾ ਉਹ ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਸਮਾਂ ਹੈ ਸਵਾਲ ਦਾ ਦੇਣਾ ਚਾਹੀਏ ਸਾਥ ਅਜ ਵਦ ਚੜ ਕੇ ਸਾਨੂੰ ਡੱਲੇ ਵਾਲ ਦਾ ਮੁੱਤ ਗਿਨ ਜਿਹੜੇ ਉਹਨਾਂ ਨੂੰ ਸਲਾਮ ਹੈ ਹੁਣ ਆਪਾਂ